ਕਰੀ ਗਿਆ ਜਾਇਜ਼ ਮਾਰਜਨ ਤੇ ਤੁਹਾਨੂੰ ਟਰਬੋ ਮਿਲਣੀਆਂ, ਨਵੀਆਂ ਨਵੀਆਂ ਟਰਬੋ ਮਿਲਣੀਆਂ, ਜਿਵੇਂ ਤੁਸੀਂ ਦੇਖ ਸਕਦੇ ਹੋ ਬ੍ਰਾਂਡ ਨਿਊ ਸਾਰੀਆਂ ਪਈਆਂ। ਇਕੱਲੀ ਕੋਰ ਵੀ ਤੁਸੀਂ ਸੇਲ ਕਰ ਦਿਓਗੇ?
ਹਾਂਜੀ, ਕੋਰ ਵੀ ਮਿਲ ਜਾਏਗੀ।
ਠੀਕ ਹੈ ਜੀ। ਨਵੀਆਂ ਨੇ, ਇਹ ਨਵੀਂ ਹੋਣ ਦੀ ਤੇ ਓਰੀਜਨਲ ਹੋਣ ਦੀ ਗਾਰੰਟੀ ਦੇ ਸਕਦੇ ਤੁਸੀਂ?
ਗਰੰਟੀ, ਪੂਰੀ ਗਰੰਟੀ ਹੈ ਜੀ।
ਹਾਂ ਵੀ ਗੱਲ ਬਹੁਤ ਜ਼ਿਮੀਂਦਾਰਾਂ ਦੇ ਮਨ 'ਚ ਰਹਿੰਦੀ ਹੈ ਵੀ ਇਹਦਾ ਫਾਇਦਾ ਕੀ ਹੈ ਜੀ, ਅਗਲਾਂ ਦਾ ਵੇਖੋ ਵੇਖ ਟਰਬੋ ਲਵਾਈ ਜਾਂਦੇ ਆ ਜਾਂ ਇਹ ਅਸਲ ਦੇ ਵਿੱਚ ਕੋਈ ਫਾਇਦਾ ਕਰੂਗੀ ਜੀ? ਇਹ ਗੱਲ ਮੈਂ ਤੁਹਾਡੇ ਨਾਲ ਕਰਨੀ ਚਾਹੁੰਦਾ ਬਾਈ ਵੀ ਆਪਾਂ ਗਲ ਗੂਠਾ ਵੱਡਾ ਦੇ ਦਈਏ ਅਗਲੇ ਦੀ ਪਰਫਾਰਮੈਂਸ ਵਧਾਉਣ ਵਾਸਤੇ, ਹਨਾ?
ਹਾਂਜੀ, ਬਿਲਕੁਲ ਜੀ, ਬਿਲਕੁਲ
ਵੀ ਇੱਕ ਬੰਦਾ ਹੁੰਦਾ ਕਹਿੰਦੇ ਵੀ ਆਪਣੇ ਨੂੰ ਕੋਈ ਕਮੀ ਨਾ ਆਵੇ, ਅਗਲੇ ਦਾ ਸਾਲ ਇੰਜਨ ਕੱਢੇ।
ਸਹੀ ਗੱਲ ਹੈ।
ਉਹ ਖਾਸ ਕਰਕੇ ਤੁਹਾਨੂੰ ਬਾਈ ਦੇ ਨੇਚਰ ਤੋਂ ਵੀ ਪਤਾ ਲੱਗ ਗਿਆ ਹੋਊਗਾ ਵੀ ਕੋਈ ਹਵਾਬਾਜੀ ਵਾਲਾ ਕੰਮ ਨਹੀਂ, ਕੋਈ ਨਜਾਇਜ਼ ਤੁਹਾਡੇ ਟਰੈਕਟਰ ਨਾਲ ਧੱਕਾ ਹੋਣ ਵਾਲਾ ਨਹੀਂ ਹੋਣਾ ਹੈਗਾ।
ਬਿਲਕੁਲ ਹੋਈਆਂ ਜੀ।
ਅੱਛਾ, ਇਹ ਆਪ ਤਿਆਰ ਕਰਾਈ ਬਾਈ?
ਹਾਂ, ਹਾਂਜੀ, ਇਹ ਲੇਜ਼ਰ ਕਟਿੰਗ 'ਚ ਹੈ ਜੀ।
ਕਿਆ ਬਾਤ ਹੈ ਯਾਰ ਮਿੱਤਰੋ, ਲੈ ਦੇਖੋ ਤੁਸੀਂ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਅੱਜ ਨਵੀਂ ਵੀਡੀਓ ਦੇ ਵਿੱਚ ਜੀ। ਅੱਜ ਆਪਾਂ ਪਹੁੰਚੇ ਹਾਂ ਪਟਿਆਲੇ ਸ਼ਹਿਰ ਦੇ ਵਿੱਚ, ਤਾਂ ਇੱਥੇ ਪਹੁੰਚੇ ਹਾਂ ਜੀ ਦਸ਼ਮੇਸ਼ ਆਟੋ ਇੰਜ ਵਰਕਸ ਤੇ। ਤੇ ਬਾਈ ਹੋਰਾਂ ਨੂੰ ਤੁਹਾਡੇ ਨਾਲ ਮਿਲਾਉਣੇ ਆ ਜੀ ਤੇ ਕਰਦੇ ਹਾਂ ਅੱਜ ਗੱਲਾਂ ਬਾਤਾਂ ਆਪਾਂ ਟਰਬੋ ਬਾਰੇ ਸਪੈਸ਼ਲੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਆਪਣਾ ਸ਼ੁਭ ਨਾਮ ਤੇ ਜੀ ਆਪਣਾ ਐਡਰੈਸ ਪ੍ਰੋਪਰ ਦੱਸੋ ਜੀ।
ਮੇਰਾ ਨਾਮ ਅਵਤਾਰ ਸਿੰਘ ਹੈ ਜੀ ਅਤੇ ਮੈਂ ਪਟਿਆਲੇ ਰਹਿੰਦਾ ਇੱਥੇ।
ਠੀਕ ਹੈ ਜੀ।
ਮੇਰੀ ਦੁਕਾਨ ਦਾ ਨਾਮ ਹੈ ਦਸ਼ਮੇਸ਼ ਆਟੋ ਇੰਜੀਨੀਅਰਿੰਗ ਵਰਕਸ।
ਠੀਕ ਹੈ ਜੀ।
ਪਟਿਆਲੇ ਦੇ ਵਿੱਚ ਸਭ ਤੋਂ ਪਹਿਲਾਂ ਸਾਡੇ ਦਾਦਾ ਜੀ ਕੰਮ ਕਰਦੇ ਹੁੰਦੇ ਸੀਗੇ, ਗਿਆਨੀ ਹਰਦੀਪ ਸਿੰਘ ਜੀ, ਨਿਹੰਗ ਸਿੰਘ ਜੀ ਨਾਲ ਵੀ ਮਸ਼ਹੂਰ ਸੀਗੇ ਉਹ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਠੀਕ ਹੈ ਜੀ। ਉਦੋਂ ਬਾਈ ਜੀ ਆਪਣਾ ਪਹਿਲਾਂ ਕਾਹਦਾ ਕੰਮ ਹੈ ਜੀ ਇਹ?
ਪਹਿਲਾਂ ਸਾਡਾ ਲਿਫਟ ਪੰਪਾਂ ਦਾ ਕੰਮ ਹੈ, ਟਰੈਕਟਰਾਂ ਦੇ ਲਿਫਟਾਂ ਦਾ।
ਲੈਫਟ।
ਹਾਂਜੀ
ਠੀਕ ਹੈ ਜੀ। ਉਹਦੇ ਵਿੱਚ ਮਿੱਤਰੋ ਕਾਫੀ ਵੱਡਾ ਨਾਮ ਆ, ਜਿਹੜੇ ਵੀ ਵੀਰ ਇੱਥੇ ਪਟਿਆਲੇ ਦੇ ਨੇੜੇ ਤੇੜੇ ਦੇ ਆ ਉਹਨਾਂ ਨੂੰ ਤਕਰੀਬਨ ਬਾਈ ਜੀ ਹੋਰਾਂ ਨੂੰ ਸਭ ਜਾਣਦੇ ਹੀ ਆ ਜੀ। ਤੇ ਬਾਕੀ ਬਾਈ ਜੀ ਇੱਕ ਤੁਸੀਂ ਸਕਾਟ ਬਾਰੇ ਵੀ ਦੱਸ ਰਹੇ ਸੀ ਕੰਪਨੀ ਨੂੰ, ਉਹਨਾਂ ਨਾਲ ਵੀ ਆਪਣੀ ਹੈਗੀ ਹੈ ਜੀ?
ਹਾਂਜੀ, ਮਾੜਾ ਮੋਟਾ ਉਹਨਾਂ ਨੂੰ ਸਮਾਨ ਦਿੰਦੇ ਹਾਂ ਅਸੀਂ।
ਠੀਕ ਹੈ ਜੀ। ਉਹ ਕਿਹੜਾ ਸਮਾਨ ਦਿੰਦੇ ਬਾਈ ਆਪਾਂ ਜੀ?
ਹਾਂਜੀ, ਬਣਾ ਕੇ ਉਹ ਸਾਡੇ ਕਰੋਮ ਦੇ ਮੈਡਲ ਹੁੰਦੇ ਆ ਜੀ।
ਠੀਕ ਹੈ ਜੀ।
ਹਾਂ, ਜਿੱਥੇ ਪਿਸਟਨ ਦੇ ਰਿੰਗ ਬਣਦੇ ਨੇ।
ਠੀਕ ਹੈ, ਉਹ ਮਾੜਾ ਜਿਹਾ ਦਿਖਾ ਸਕਦੇ ਹੋ ਜੀ?
ਹਾਂਜੀ ਹਾਂ, ਇਹਦਾ ਹੁਣ ਹੈ ਨਹੀਂ ਮੇਰੇ ਕੋਲ, ਚਲੋ ਇੱਦਾਂ।
ਮਿੱਤਰੋ ਸਕਾਟ, ਚਲੋ ਇੱਕ ਛੋਟਾ ਜਿਹਾ।
ਹਾਂ, ਆਹ ਚੀਜ਼ਾਂ ਹੁੰਦੀਆਂ ਜਿਹੜੇ ਅਸੀਂ।
ਅੱਛਾ, ਇਹ ਚੀਜ਼ਾਂ ਸਕਾਟ ਕੰਪਨੀ ਨੂੰ ਤੁਸੀਂ ਦਿੰਦੇ ਆ।
ਹਾਂਜੀ ਹਾਂ,
ਠੀਕ ਹੈ ਜੀ, ਚਲੋ ਵਧੀਆ ਜੀ। ਤੇ ਬਾਈ ਜੀ ਫਿਰ ਹੁਣ ਕੀ ਕੰਮ ਨਾਲ ਨਾਲ ਸਟਾਰਟ ਕਰ ਰਹੇ ਹੋ ਤੁਸੀਂ?
ਮੈਂ ਹੁਣ ਟਰਬੋ ਦਾ ਸਮਾਨ ਲਿਆਇਆ ਜੀ, ਮੈਂ ਟਰਬੋ ਅਤੇ ਟਰੈਕਟਰ ਨੂੰ ਟਰਬੋ ਵੀ ਲਗਾਵਾਂਗੇ ਹੁਣ ਅਸੀਂ, ਮੋਡੀਫਿਕੇਸ਼ਨ ਸ਼ੁਰੂ ਕਰ ਰਹੇ ਹਾਂ ਅਸੀਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਉਹਦੇ ਵਿੱਚ ਬਾਈ ਜਿਵੇਂ ਆਪਣਾ ਟਰਬੋ ਨਵੀਆਂ ਜਾਂ ਤੁਸੀਂ ਆਪਦੇ ਵੱਲੋਂ ਤਿਆਰ ਕਰਦੇ ਆ?
ਨਹੀਂ, ਇਹ ਨਵੀਆਂ ਹੀ ਸਾਰੇ ਕੰਪਨੀ ਦੀਆਂ ਜੀ, ਇਹ ਆਪਣੇ ਵੱਲੋਂ ਤਾਂ ਕੁਝ ਹੋ ਨਹੀਂ ਸਕਦਾ ਤਿਆਰ ਇਹ।
ਠੀਕ ਹੈ। ਠੀਕ ਹੈ ਜੀ।
ਹਾਂਜੀ,
ਜਾਣੀ ਜਿਵੇਂ ਤੁਸੀਂ ਕਹਿ ਲਓ ਵੀ ਜਮਾਂ ਨਵੀਂ ਟਰਬੋ ਲਾਇਆ ਕਰੋਗੇ, ਬ੍ਰਾਂਡ
ਬਿਲਕੁਲ ਕੰਪਨੀ ਦਾ, ਬਿਲਕੁਲ ਬ੍ਰਾਂਡ ਨਿਊ ਜੀ, ਬਿਲਕੁਲ।
ਨਿਊ।
ਹਾਂ, ਕੰਪਨੀ ਦੀਆਂ।
ਠੀਕ ਹੈ ਜੀ। ਇਹਦੇ ਵਿੱਚ ਬਈ ਕਿਹੜੀ ਕਿਹੜੀ ਟਰਬੋ ਤੁਹਾਡੇ ਕੋਲ ਅਵੇਲੇਬਲ ਹੋਊਗੀ ਜੀ?
ਦੇਖੋ, ਟੈਲ ਦੀਆਂ ਹੈਗੀਆਂ ਸਾਡੇ ਕੋਲ, ਗੈਰਟ ਹੈਗਾ, ਹੋਲ ਸੈਟ ਦੀਆਂ ਨੇ, ਸਾਰੇ ਕੰਪਨੀ ਦੇ ਹੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਕਾਰਾਂ ਦੀਆਂ ਵੀ ਅਸੀਂ ਹੁਣ ਲਿਆ ਰਹੇ ਹਾਂ ਸਮਾਨ, ਸਮਾਨ ਪੂਰਾ ਕਰ ਰਹੇ ਹਾਂ ਅਸੀਂ।
ਠੀਕ ਹੈ। ਠੀਕ ਹੈ।
ਹਾਂਜੀ
ਤਾਂ ਬਾਈ ਜਿਵੇਂ ਆਪਣੇ ਕੋਲੇ ਹੁਣ ਇੱਥੇ ਟਰਬੋ ਪਈਆਂ ਜੀ, ਜੇ ਕਿਸੇ ਨੇ ਕਿਸੇ ਨੂੰ ਦੂਰ ਪੈਂਦਾ ਹੈ ਨਾ, ਮੰਨ ਲਓ ਜ਼ਿਆਦਾ ਪੈਂਦਾ ਤੁਹਾਡੇ ਕੋਲੋਂ, ਇੱਥੋਂ ਨਾ ਫਿੱਟ ਕਰਾਉਣੀ ਹੋਵੇ, ਕਿਸੇ ਨੇ ਆਪਦੇ ਘਰੇ ਬਹਿ ਕੇ ਉੱਥੇ ਮੰਗਾਉਣੀ ਹੋਵੇ, ਉੱਥੇ ਹੀ ਭੇਜ ਦੋਗੇ ਜੀ?
ਹਾਂਜੀ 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 ਹਾਂ, ਮਿਲ ਜਾਏਗੀ।
ਠੀਕ ਹੈ ਜੀ। ਠੀਕ ਹੈ। ਜਾਣੀ ਆਲ ਇੰਡੀਆ ਡਿਲੀਵਰੀ ਕਰੀਏ ਕਿ ਆਲ ਪੰਜਾਬ?
ਨਹੀਂ, ਫਿਲਹਾਲ ਤਾਂ ਕਰ ਦਿਓ, ਠੀਕ ਆ, ਪੰਜਾਬ 'ਚ ਕਰ ਲਓ।
ਆਲ ਪੰਜਾਬ ਹੀ ਕਹੀਏ ਕਿਰਾ।
ਹਾਂਜੀ ਹਾਂ, ਕੋਈ ਨਹੀਂ, ਪਰਮਾਤਮਾ ਚਾਹੇ ਦਵਾਂਗੇ ਜ਼ਰੂਰ, ਇੰਡੀਆ 'ਚ ਵੀ ਦਵਾਂਗੇ।
ਠੀਕ ਹੈ, ਤਾਂ ਮਿੱਤਰੋ ਠੀਕ ਹੈ, ਫਿਲਹਾਲ ਆਪਾਂ ਪੰਜਾਬ ਦੀ ਆਪਾਂ ਕਹਿ ਸਕਦੇ ਹਾਂ, ਬਾਈ ਹੋਰੀ ਕਹਿੰਦੇ ਪੰਜਾਬ ਦੇ ਵਿੱਚ ਤੁਹਾਨੂੰ ਕਿਸੇ ਵੀ ਸ਼ਹਿਰ ਆ ਜਿਹੜੀ ਭੇਜਦੀ ਕਰ ਦਿਆਂਗੇ ਟਰਬੋ। ਤੇ ਟਰਬੋ ਆ ਜਿਹੜੀਆਂ ਮਿੱਤਰੋ ਜਮਾਂ ਹੋਲ ਸੈੱਟ ਹੋ ਗਈ ਜਾਂ ਟੈਲ ਦੀ ਓਰੀਜਨਲ ਬ੍ਰਾਂਡ ਨਿਊ ਟਰਬੋ ਮਿਲੂਗੀ ਇੱਥੇ, ਕੋਈ ਜਗਾੜਬਾਜੀ ਵਾਲਾ ਕੰਮ ਨਹੀਂ ਹੋਊਗਾ ਬਈ।
ਹਾਂਜੀ,
ਤੇ ਇੱਕ ਬਈ ਜਿਵੇਂ ਕੋਰ ਕਾਰ ਬਦਲ ਦਿੰਦੇ ਹੁੰਦੇ ਆਮ ਪੁਰਾਣੀ ਟਰਬੋ ਦੀ ਜੀ,
ਦੇਖੋ ਚੱਲ ਜਾਂਦੀ ਆ, ਪਰ ਮੇਰੇ ਹਿਸਾਬ ਨਾਲ ਤਾਂ ਨਵੀਂ ਲਵਾ ਲਵੋ, ਜ਼ਿਆਦਾ ਬਿਹਤਰ ਹੈ।
ਨਵੀਂ ਕੋਲ ਉਹਦਾ ਕੋਈ ਫਾਇਦਾ ਨਹੀਂ ਬਈ।
ਹਾਂ, ਦੇਖੋ ਪੁਰਾਣਾ ਸਮਾਨ ਰਹਿ ਜਾਂਦਾ, ਬਾਕੀ ਕੁਛ ਹੈ ਨਾ, ਅੱਧਾ ਚੱਲ ਜਾਂਦਾ, ਅੱਧਾ ਨਵਾਂ ਹੋ ਜਾਂਦਾ, ਅੱਧਾ ਪੁਰਾਣਾ, ਉਹਦਾ ਕੋਈ ਫਾਇਦਾ ਨਹੀਂ।
ਹਾਂ, ਬੜਾ ਟਾਈਮ ਨਹੀਂ ਚੱਲਦੀ। ਠੀਕ ਹੈ,
ਹਾਂ, ਸਹੀ ਤਰੀਕੇ ਨਾਲ ਕੰਮ ਕਰਾਉਣਾ, ਟਰਬੋ ਹੀ ਬਦਲਾਉਣ 'ਚ ਫਾਇਦਾ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਦੇਖੋ ਜੇ ਕੋਈ ਚੀਜ਼ ਆਪਾਂ ਰੱਖਣੀ ਆ ਤਾਂ ਇਹ ਚੱਕਰ ਆ।
ਇਹਦੀ ਬਈ ਜਿਵੇਂ ਫਿਟਿੰਗ ਵਗੈਰਾ ਕਰਦੇ ਆ, ਜਿਵੇਂ ਤੁਹਾਡੇ ਹੱਥ 'ਚ ਹੀ ਮੈਂ ਦੇਖ ਰਿਹਾ ਜੀ, ਜਿਵੇਂ ਆਹ ਪਲੇਟਾਂ ਹੋ ਗਈਆਂ, ਇਹ ਫਿਰ ਆਹ ਕਿਵੇਂ ਨਵੀਂ ਕੰਪਨੀ ਦੀ ਆਈ ਬਾਈ ਕਿ ਕਿਵੇਂ ਆਪ ਤਿਆਰ ਕਰ?
ਹਾਂਜੀ ਹਾਂ, ਇਹ ਅਸੀਂ ਆਪ ਤਿਆਰ ਕਰਵਾਈਆਂ ਜੀ।
ਅੱਛਾ, ਇਹ ਆਪ ਤਿਆਰ ਕਰਾਈ ਬਾਈ।
ਹਾਂ ਹਾਂਜੀ, ਇਹ ਲੇਜ਼ਰ ਕਟਿੰਗ 'ਚ ਹੈ ਜੀ।
ਕਿਆ ਬਾਤ ਹੈ ਯਾਰ ਮਿੱਤਰੋ, ਲੈ ਦੇਖੋ ਤੁਸੀਂ, ਇਹ ਤਾਂ ਬਈ ਐਂ ਲੱਗਦਾ ਯਾਰ ਜਿਵੇਂ ਕੰਪਨੀ ਦੀ ਹੋਵੇ। ਮੇਰਾ ਖਿਆਲ ਬਈ ਜੇ ਇਹਨੂੰ ਆਪਾਂ CNH ਦੀ ਪੈਕਿੰਗ ਬੋਲ ਦਈਏ ਜਿਵੇਂ ਹਨਾ ਹਾਲੈਂਡ ਦੀ, ਤੇ ਉਹਦੇ ਵਿੱਚੋਂ ਕੱਢ ਕੇ ਤੁਸੀਂ ਦਿਖਾਓ ਵੀ ਇਹ ਤਾਂ ਜੀ ਆਹ ਅਸੀਂ ਕੰਪਨੀ ਦੀ ਪਾ ਰਹੇ ਹਾਂ, ਤਾਂ ਮੈਂ ਨਾ ਵੀ ਬਹੁਤ ਬੰਦੇ ਯਕੀਨ ਮੰਨ ਜਾਣਗੇ।
ਹਾਂਜੀ ਹਾਂ, ਬਿਲਕੁਲ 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 ਬਿਲਕੁਲ।
ਇੰਨੀ ਸੋਹਣੀ ਫਿਨਿਸ਼ਿੰਗ ਹੈ ਇਹਦੀ, ਦੇਖੋ ਤੁਸੀਂ ਸਫਾਈ।
ਸਫਾਈ ਆ, ਇਹ ਕੰਮ ਸਫਾਈ ਨਾਲ ਹੀ ਕਰਕੇ ਦੇਵਾਂਗੇ ਜੀ, ਜਿੰਨਾ ਵੀ ਹੋਏਗਾ।
ਅੱਛਾ ਬਈ, ਜਿਵੇਂ ਹੁਣ ਤੁਸੀਂ ਇਹ ਇੱਕ ਚੀਜ਼ ਦਿਖਾ ਦੀ, ਚਲੋ ਫਰਜ਼ ਕਰੋ, ਬਾਕੀ ਫਿਟਿੰਗ ਵੀ ਸਾਰੀ ਐਂ ਹੀ ਕਰੋਗੇ?
ਹਾਂ ਹਾਂ, ਬਿਲਕੁਲ ਜੀ ਬਿਲਕੁਲ।
ਚਲੋ ਬਹੁਤ ਵਧੀਆ।
ਇਹ ਵੀ ਅਸੀਂ ਇਸ ਹਿਸਾਬ ਨਾਲ ਕੀਤਾ ਵੀ ਫਲੋ ਬਿਲਕੁਲ ਰੁਕੇ ਹੀ ਨਾ ਇਸਦਾ,
ਠੀਕ ਹੈ,
ਸੁਰਾਖ ਇਹ ਖੁੱਲ੍ਹਾ ਦਿੱਤਾ ਬਿਲਕੁਲ।
ਠੀਕ ਹੈ ਜੀ। ਲੈ ਮਿੱਤਰੋ, ਆਹ ਜਿਹੜਾ ਸਟਾਰਟਿੰਗ ਪੁਆਇੰਟ ਜਿਹੜਾ ਤੁਹਾਨੂੰ ਇੱਕ ਛੋਟਾ ਜਿਹਾ ਹੀ ਦਿਖਾ ਰਹੇ ਹਾਂ ਨਮੂਨਾ, ਬਾਕੀ ਤਾਂ ਚਲੋ ਫੇਰ ਤੁਹਾਨੂੰ ਦਿਖਾਵਾਂਗੇ, ਪਰ ਤੁਸੀਂ ਆਹ ਦੇਖੋ ਵੀ ਇੱਥੋਂ ਸਟਾਰਟਿੰਗ ਜਿਹੜੀ ਹੋਣੀ ਹੈ ਟਰਬੋ ਦੀ ਮੇਨ ਹਨਾ, ਤਾਂ ਇਸ ਤਰ੍ਹਾਂ ਦੀ ਕੁਆਲਿਟੀ ਦੇਣੀ ਹੈ ਬਾਈ ਹੋਰੀ ਕਹਿੰਦੇ। ਤੇ ਬਾਕੀ ਬਈ ਟਰਬੋ ਮਾੜੀ ਜਿਹੀ ਆਪਾਂ ਦਿਖਾਈਏ, ਜਿਵੇਂ ਤੁਹਾਡੇ ਕੋਲੇ ਪਈਆਂ ਜੀ, ਇਹ ਬ੍ਰਾਂਡ ਨਿਊ ਹੀ ਆ ਸਾਰੀਆਂ ਜੀ?
ਹਾਂਜੀ ਹਾਂ, ਸਭ ਨਵੀਆਂ ਨੇ ਜੀ, ਇਹ ਟੈਲ ਦੀ ਹੈ ਜੀ।
ਠੀਕ ਹੈ ਜੀ।
ਹਾਂ,
ਲੈ ਵੀ ਮਿੱਤਰੋ, ਇਹਦੀ ਬਈ ਜਿਵੇਂ ਤੁਸੀਂ ਕਿਹਾ ਨਵੀਆਂ ਨੇ, ਇਹ ਨਵੀਂ ਹੋਣ ਦੀ ਤੇ ਓਰੀਜਨਲ ਹੋਣ ਦੀ ਗਾਰੰਟੀ ਦੇ ਸਕਦੇ ਤੁਸੀਂ?
ਗਰੰਟੀ, ਪੂਰੀ ਗਰੰਟੀ ਹੈ ਜੀ, ਓਰੀਜਨਲ ਦੀ ਗਰੰਟੀ ਹੈ ਜੀ ਪੂਰੀ।
ਹਾਂ ਵੀ ਓਰੀਜਨਲ ਹੋਣ ਦੀ। ਹਾਂ, ਤੇ ਜੇ ਬਈ ਅਗਲਾ ਗਾਂਹ ਦੀ ਕੋਈ ਗਾਰੰਟੀ ਆਖੇ ਵੀ ਸਾਨੂੰ ਕੋਈ ਮਹੀਨੇ ਦਾ, ਉਹਦੇ 'ਚ ਕੀ ਮਸਲਾ ਹੁੰਦਾ ਜੀ, ਉਹ ਵੀ ਗਾਰੰਟੀ ਦੇ ਸਕਦੇ ਆਪਾਂ ਕਿ ਨਹੀਂ?
ਹਾਂ, ਦੇਖੋ ਓਰੀਜਨਲ ਦੀ ਗਰੰਟੀ ਦੇਵਾਂਗੇ ਜੀ ਅਸੀਂ, ਕੰਪਨੀ ਵੀ ਓਰੀਜਨਲ ਦੀ ਗਰੰਟੀ ਦਿੰਦੀ ਹੈ ਜੀ।
ਠੀਕ ਹੈ, ਠੀਕ ਹੈ ਜੀ।
ਹਾਂ, ਕੋਈ ਚੱਲਣ ਦੇ ਕਹਿਣ ਨੂੰ ਦੇਖੋ ਗਲਤ ਤਰੀਕੇ ਨਾਲ ਫਿੱਟ ਕਰਤੇ, ਕੋਈ ਕਚਰਾ ਵਿੱਚ ਸਿੱਟ ਤਾ, ਤਾਂ ਉਹ ਨਹੀਂ ਚੱਲੇਗਾ, ਸਾਡੇ ਤੋਂ ਵੀ ਗਿਰ ਸਕਦਾ ਹੈ ਨਾ।
ਅੱਛਾ, ਫਿਰ ਵੱਢੀ ਜਾਊ ਕੋਰ ਕਰ। ਹਾਂਜੀ ਹਾਂ, ਪਰ ਆਪਾਂ ਜਿਹੜੀ ਗੱਲ ਆ ਵੀ ਅਗਲਾ ਜੇ ਘਰੇ ਫਿੱਟ ਕਰਦਾ ਤਾਂ ਉਹਦੀ ਗਾਰੰਟੀ ਹੈ ਨਹੀਂ ਗੀ।
ਨਹੀਂ, ਉਹਦੀ ਕੋਈ ਗਰੰਟੀ ਨਹੀਂ ਹੈ।
ਹਾਂ, ਇੱਥੇ ਆਪਾਂ ਫਿੱਟ ਕਰਕੇ ਇੱਥੇ ਓਰੀਜਨਲ ਦੀ ਗਾਰੰਟੀ ਹੋਊਗੀ।
ਟਰਬੋ ਓਰੀਜਨਲ ਦੀ ਗਰੰਟੀ ਹੋਏਗੀ, ਬਿਲਕੁਲ ਹਰ ਤਰੀਕੇ ਨਾਲ ਗਰੰਟੀ ਹੈ।
ਠੀਕ ਹੈ, ਠੀਕ ਹੈ। ਤਾਂ ਉਹਦੇ 'ਚ ਮਿੱਤਰੋ ਆਏ ਆ, ਜਿਵੇਂ ਬਾਈ ਨੇ ਦੱਸਿਆ, ਮੈਂ ਤੁਹਾਨੂੰ ਗਾਂਹ ਥੋੜ੍ਹਾ ਜਿਹਾ ਦੱਸ ਦਈਏ, ਜਿਵੇਂ ਇਹਦੇ 'ਤੇ ਵੈਲਡ ਵਗੈਰਾ ਲੱਗਣੇ ਆ, ਜੇ ਕੁਛ ਵੀ ਬਾਈ ਚਾਂਸ ਇਹਦੇ ਵਿੱਚ ਗਿਰਦਾ ਬਾਈ ਹਨਾ, ਮਾੜਾ ਜਿਹਾ ਲਾ ਕੇ ਦਿਖਾਇਓ ਆ ਕਵਰ ਜੀ ਉੱਪਰੋਂ, ਜੇ ਇੱਥੇ ਕੁਛ ਗਿਰ ਗਿਆ ਹਨਾ ਤੇ ਖਰਾਬ ਉਹਨਾਂ ਨੇ ਆਪ ਕਰ ਲਈ ਤੇ ਫਿਰ ਗਾਰੰਟੀ ਕਾਹਦੀ ਰਹਿ ਜੂ ਹਨਾ, ਇਹੀ ਚੀਜ਼ ਹੈ ਬਾਈ।
ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ। ਤਾਂ ਆਹ ਹੁੰਦੀ ਮਿੱਤਰੋ ਜਮਾਂ ਬ੍ਰਾਂਡ ਨਿਊ ਟਰਬੋ ਜੀ। ਤੇ ਵੈਸੇ ਤਾਂ ਬਹੁਤ ਭਰਾ ਅੱਜ ਕੱਲ੍ਹ ਜਾਣੂ ਹੋ ਹੀ ਗਏ ਆ, ਤੇ ਕਿਸੇ ਵੀ ਵੀਰ ਨੇ ਮੰਗਾਉਣੀ ਹੋਵੇ ਤਾਂ ਇਸ ਤਰ੍ਹਾਂ ਦੀ ਪੈਕਿੰਗ ਦੇ ਵਿੱਚ ਤੁਹਾਡੇ ਕੋਲੇ ਪਹੁੰਚੂਗੀ ਇਹ।
ਤੇ ਬਾਈ ਜੀ, ਇੱਕ ਇਹ ਕਿਵੇਂ ਟਰਬੋ ਕੋਰ ਲਿਖਿਆ, ਇਹ ਕਿਵੇਂ ਕੋਰ ਕਾਰ ਬਦਲ ਦਿੰਦੇ ਹੋ ਜਾਂ ਕੀ ਸਿਸਟਮ ਹੈ ਜੀ?
ਨਹੀਂ, ਕਿਸੇ ਨੂੰ ਅਗਰ ਮਾਰਕੀਟ ਦੇ ਵਿੱਚ ਕਿਸੇ ਨੂੰ ਚਾਹੀਦੀ ਹੋਵੇ, ਕਿਸੇ ਨੂੰ ਕੋਰ, ਉਹ ਵੀ ਦੇ ਦਾਂਗੇ।
ਠੀਕ ਹੈ ਜੀ।
ਕਈ ਪੂਰੀ ਨਹੀਂ ਲੈਂਦੇ।
ਕੋਰ ਠੀਕ ਹੈ, ਇਕੱਲੀ ਕੋਰ ਵੀ ਤੁਸੀਂ ਸੇਲ ਕਰ ਦਿਓਗੇ?
ਹਾਂਜੀ, ਕੋਰ ਵੀ ਮਿਲ ਜਾਏਗੀ।
ਠੀਕ ਹੈ ਜੀ। ਤਾਂ ਮਿੱਤਰੋ, ਕਿਸੇ ਨੇ ਇਕੱਲੀਆਂ ਕੋਰਾਂ ਲੈਣੀਆਂ ਹੁਣ, ਆਹ ਬੋਡੀ ਵਗੈਰਾ ਵੀ ਉਹੀ ਰਹਿ ਜਾਂਦੀ ਹੈ।
ਉਹੀ ਰਹਿ ਜਾਂਦੀ ਹੈ।
ਤੇ ਠੀਕ ਹੈ, ਵਿੱਚੋਂ ਉਹ ਕਿਸੇ ਨੇ ਪਾਉਣੀ ਹੋਵੇ ਤਾਂ ਉਹ ਵੀ ਦੇ ਦੋਗੇ।
ਹਾਂਜੀ ਹਾਂ, ਪਰ ਅਸੀਂ ਨਹੀਂ ਕਰਕੇ ਦੇਵਾਂਗੇ।
ਤੇ ਠੀਕ ਹੈ,
ਮੇਰੇ ਕੋਲ ਅਗਰ ਕੋਈ ਲਗਵਾਏਗਾ, ਮੈਂ ਉਸਨੂੰ ਪੂਰੀ ਕੰਪਲੀਟ ਦੇਵਾਂਗਾ।
ਠੀਕ ਹੈ, ਵੀ ਆਪ ਤੁਸੀਂ ਤਿਆਰ ਨਹੀਂ ਕਰਕੇ ਦੇ ਸਕਦੇ, ਤੇ ਜੇ ਕਿਸੇ ਨੇ ਆਪਦੇ ਆਪ ਤਿਆਰ ਕਰਾਉਣੀ ਜਾਂ ਜਿਵੇਂ ਵੀ ਤੁਹਾਨੂੰ ਲੋੜ ਆ ਤਾਂ ਕੋਰ ਵੀ ਇੱਥੇ ਤੁਹਾਨੂੰ ਅਵੇਲੇਬਲ ਮਿਲੂਗੀ ਮਿੱਤਰੋ।
ਹਾਂਜੀ। ਨਹੀਂ ਜੀ ਨਹੀਂ। ਹਾਂਜੀ, ਕਿਸੇ ਨੂੰ ਚਾਹੀਦੀ ਹੈ ਉਹ ਜ਼ਰੂਰ ਹੈ, ਆਪਣੇ ਕੋਲ ਹੈਗੀ ਹੈ।
ਠੀਕ ਹੈ, ਠੀਕ ਹੈ ਜੀ, ਠੀਕ। ਤੇ ਬਾਈ ਜੀ, ਇੱਕ ਹੋਰ ਗੱਲ ਬਹੁਤ ਜ਼ਿਮੀਂਦਾਰਾਂ ਦੇ ਮਨ 'ਚ ਰਹਿੰਦੀ ਹੈ ਵੀ ਇਹਦਾ ਫਾਇਦਾ ਕੀ ਹੈ ਜੀ? ਅਗਲਾਂ ਦਾ ਵੇਖੋ ਵੇਖ ਟਰਬੋ ਲਵਾਈ ਜਾਂਦੇ ਆ ਜਾਂ ਇਹ ਅਸਲ ਦੇ ਵਿੱਚ ਕੋਈ ਫਾਇਦਾ ਕਰੂਗੀ ਜੀ?
ਨਹੀਂ, ਫਾਇਦਾ ਇਸ ਦਾ ਬਹੁਤ ਹੈ ਜੀ।
ਠੀਕ ਹੈ ਜੀ।
ਦੇਖੋ, ਪਰਫਾਰਮੈਂਸ ਵੱਧ ਜਾਂਦੀ ਹੈ, ਇੰਜਨ 'ਚ ਜਾਨ ਪੈ ਜਾਂਦੀ ਹੈ ਅਤੇ ਡੀਜ਼ਲ ਦਾ ਖਰਚਾ ਘੱਟ ਜਾਂਦਾ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਵੀ ਜਾਣੀ ਜੇ ਖੇਤੀਬਾੜੀ ਵਾਲੇ ਬੰਦੇ ਨੇ ਜਿਹਨੇ ਵਧੀਆ ਟਰੈਕਟਰ ਤੋਂ ਕੰਮ ਲੈਣਾ ਜਾਂ ਜ਼ਿਆਦਾ ਖੇਤੀ ਹੈ, ਉਹਦਾ ਡੀਜ਼ਲ ਖਰਚਾ ਘਟੂਗਾ ਤੇ ਪਰਫਾਰਮੈਂਸ ਵੱਧ ਜੂਗੀ।
ਹਾਂਜੀ ਹਾਂ, ਬਿਲਕੁਲ ਵੱਧ ਜਾਏਗੀ।
ਠੀਕ ਹੈ ਜੀ। ਤੇ ਬਾਈ ਜੀ, ਇਹਦਾ ਹੁਣ ਜਿਵੇਂ ਆਪਾਂ ਉਹ ਦੇਖੀਏ ਵੀ ਪੁਰਾਣੇ ਟਰੈਕਟਰ ਹੁੰਦੇ ਕਈ ਵਾਰੀ ਕਿਸੇ ਦੇ ਜੀ, ਉਹ ਪੁਰਾਣੇ ਟਰੈਕਟਰ ਵੀ ਝੱਲ ਸਕਦੇ ਇਹਨੂੰ ਜੀ? ਜਿਵੇਂ ਕਿਸੇ ਦਾ ਥੋੜ੍ਹਾ ਡਾਊਨ ਮਾਡਲ ਟਰੈਕਟਰ ਹੁੰਦਾ ਜੀ ਕੋਈ ਇੰਜਣ ਤੇ।
ਡਾਊਨ ਮਾਡਲ ਤਾਂ ਦੇਖੋ ਇੱਦਾਂ ਹੈ ਕਿ ਅਗਰ ਇੰਜਣ ਵਧੀਆ ਬਲੋ ਨਾ ਮਾਰਦਾ ਹੋਵੇ, ਉਹਨੂੰ ਲੱਗ ਜਾਏਗੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ,
ਅਦਰਵਾਈਜ਼ ਅਗਰ ਇੰਜਣ ਡੈੱਡ ਹੈ ਤਾਂ ਇਹਨੂੰ ਲਗਾਉਣ ਦਾ ਫਾਇਦਾ ਤਾਂ ਹੈ ਨਹੀਂ।
ਠੀਕ ਹੈ ਜੀ। ਅੱਛਾ, ਵੀ ਜੇ ਇੰਜਣ ਹੀ ਬਾਈ ਅਗਲੇ ਦਾ ਹੁਣ ਅੱਧੋਂ ਵੀ ਘਟਿਆ ਪਿਆ ਤੇ ਫੇਰ ਨਹੀਂ ਚੱਲਣੇ।
ਨਹੀਂ, ਫੇਰ ਨਹੀਂ, ਫੇਰ ਕੋਈ ਕਾਮਯਾਬ ਨਹੀਂ।
ਹਾਂ, ਜਾਂ ਕਿਸੇ ਨੇ ਬਈ ਇੰਜਣ ਨਵਾਂ ਨੁਵਾਂ ਕਰਾਇਆ ਹੋਵੇ
ਹਾਂ, ਨਵਾਂ ਇੰਜਣ ਕਰਾਇਆ ਹੋਵੇ, ਬਲੋ ਨਾ ਮਾਰਦਾ ਹੋਵੇ, ਵਧੀਆ ਇੰਜਣ ਹੋਵੇ, ਫੇਰ ਲੱਗ ਜਾਏਗਾ।
ਫੇਰ ਵੀ ਮੰਨ ਲਓ ਵੀ ਜਿਹੜੀ ਤੁਸੀਂ ਟਰਬੋ ਲਾ ਕੇ ਦਿਓਗੇ ਉਹ ਮੰਨ ਲਓ ਖੇਤੀਬਾੜੀ ਵਾਸਤੇ ਹੋਊਗੀ, ਵੀ ਮੰਨ ਲਓ ਜਿੰਨਾ ਕੁ ਇੰਜਣ ਬੂਸਟ ਝੱਲਦਾ ਹੋਊਗਾ ਉਨੇ ਕੁ ਬੂਸਟ ਵਾਲੀ ਹੋਊਗੀ, ਆਪਾਂ ਗੱਲ ਹੈ ਨਾ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਜੀ, ਉਸ ਹਿਸਾਬ ਨਾਲ ਹੀ ਲੱਗਦੀ ਹੈ ਇਹ।
ਹਾਂਜੀ, ਵੀ ਇਹ ਤਾਂ ਨਹੀਂ ਵੀ, ਹਾਂਜੀ ਹਾਂ, ਇਹ ਗੱਲ ਮੈਂ ਤੁਹਾਡੇ ਨਾਲ ਕਰਨੀ ਚਾਹੁੰਦਾ ਬਾਈ ਵੀ ਆਪਾਂ ਗਲ ਗੂਠਾ ਵੱਡਾ ਦੇ ਦਈਏ ਅਗਲੇ ਦੀ ਪਰਫੋਰਮੈਂਸ ਵਧਾਉਣ ਵਾਸਤੇ, ਹੈ ਨਾ।
ਟਰੈਕਟਰ ਦੀ ਸੀਸੀ ਦੇ ਹਿਸਾਬ ਨਾਲ, ਸਿਲੰਡਰ ਦੇ ਹਿਸਾਬ ਨਾਲ। ਹਾਂਜੀ, ਬਿਲਕੁਲ ਜੀ, ਬਿਲਕੁਲ
ਵੀ ਇੱਕ ਬੰਦਾ ਹੁੰਦਾ ਕਹਿੰਦੇ ਵੀ ਆਪਣੇ ਨੂੰ ਕੋਈ ਕਮੀ ਨਾ ਆਵੇ, ਅਗਲੇ ਦਾ ਸਾਲ ਇੰਜਣ ਕੱਢੇ, ਉੱਦਾਂ ਦੀ ਕੋਈ ਗੱਲ ਨਹੀਂ ਹੋਣੀ ਜੀ, ਵੀ ਐਂ ਸਾਫ਼ ਸੁਥਰੀ ਟਰਬੋ ਲਾਵਾਂਗੇ।
ਸਹੀ ਗੱਲ, ਬਿਲਕੁਲ ਨਹੀਂ, ਉੱਦਾਂ ਨਹੀਂ, ਸਾਫ਼ ਸੁਥਰਾ ਕੰਮ ਕਰਾਂਗੇ ਜੀ ਸਭ ਉਵੇਂ, ਕੋਈ ਐ ਨਹੀਂ ਵੀ ਹਾਂ।
ਹਾਂ, ਵੀ ਜਿਹੜੀ ਮਿੱਤਰੋ ਇੰਜਣ ਦਾ, ਤੁਹਾਡੇ ਟਰੈਕਟਰ ਦਾ ਇੰਜਣ ਜਦੋਂ ਬਾਈ ਨੂੰ ਤੁਸੀਂ ਦੱਸੋਗੇ, ਉਹ ਇੰਜਣ ਜਿਹੜਾ ਝੱਲਦਾ ਹੋਇਆ ਉਨੀ ਕੁ ਟਰਬੋ ਬਾਈ ਹੋਰੀ ਕਹਿੰਦੇ ਲਾ ਕੇ ਦੇਵਾਂਗੇ। ਤੇ ਖਾਸ ਕਰਕੇ ਤੁਹਾਨੂੰ ਬਾਈ ਦੇ ਨੇਚਰ ਤੋਂ ਵੀ ਪਤਾ ਲੱਗ ਗਿਆ ਹੋਊਗਾ ਵੀ ਕੋਈ ਹਵਾਬਾਜੀ ਵਾਲਾ ਕੰਮ ਨਹੀਂ, ਕੋਈ ਨਜਾਇਜ਼ ਤੁਹਾਡੇ ਟਰੈਕਟਰ ਨਾਲ ਧੱਕਾ ਹੋਣ ਵਾਲਾ ਨਹੀਂ ਹੋਣਾ ਹੈਗਾ, ਤੇ ਜਮਾਂ ਸਾਫ਼ ਸੁਥਰਾ ਕੰਮ ਹੋਊਗਾ। ਬਾਕੀ ਜਿਹੜੀ ਫਿਟਿੰਗ ਆ ਉਹ ਵੀ ਇੱਕ ਨੰਬਰ ਕਰੀ ਜਾਊ, ਜਿਵੇਂ ਤੁਹਾਨੂੰ ਦਿਖਾਇਆ ਬਾਈ ਹੋਰਾਂ ਨੇ, ਇੱਕ ਪਲੇਟ 'ਤੇ ਹੀ ਦੇਖੋ ਤੁਸੀਂ ਕਿੰਨਾ ਜਿਹੜਾ ਸ਼ੌਂਕ ਨਾਲ ਕੰਮ ਕਰਿਆ। ਹਜੇ ਬਾਕੀ ਜਿਵੇਂ ਐਲਬੋ ਵਗੈਰਾ ਜਿਹੜੇ ਉਹ ਤੁਹਾਨੂੰ ਦਿਖਾਉਣ ਵਾਲੇ ਆ, ਉਹ ਤੁਹਾਨੂੰ ਕੋਸ਼ਿਸ਼ ਕਰਾਂਗੇ ਦਿਖਾਈਏ। ਅੱਜ ਥੋੜ੍ਹਾ ਸਾਡੇ ਕੋਲ ਵੀ ਸਮਾਂ ਘੱਟ ਆ ਤੇ ਬਾਈ ਹੋਰਾਂ ਦਾ ਜਿਹੜਾ ਸਮਾਨ ਹੈ, ਜਿੱਥੇ ਬਾਈ ਨਵੀਂ ਆਪਣੀ ਕਰਨੀ ਵਰਕਸ਼ਾਪ, ਉੱਥੇ ਪਿਆ ਸਮਾਨ ਆ ਸਾਰਾ, ਹੈ ਨਾ।
ਬਾਕੀ ਉੱਥੇ ਪਿਆ।
ਹਾਂਜੀ, ਤੇ ਕੋਸ਼ਿਸ਼ ਕਰਾਂਗੇ ਤੁਹਾਨੂੰ ਦਿਖਾਈਏ। ਤੇ ਬਾਕੀ ਬਾਈ ਇਹਦਾ ਜਿਹੜਾ ਕੋਈ ਰੇਟ ਹੋਊਗਾ ਜੀ, ਉਹ ਵੀ ਮੰਨ ਲਓ ਜਾਇਜ਼ ਹੀ ਹੋਊਗਾ ਕਿ
ਰੇਟ ਤਾਂ ਜਾਇਜ਼ ਹੋਏਗਾ, ਮਾਰਕੀਟ 'ਚ ਪਤਾ ਕਰਕੇ ਫਿਰ ਮੇਰੇ ਕੋਲ ਆਉਣ।
ਫੇਰ ਆ ਜਾਏ? ਅੱਛਾ ਜੀ, ਵੀ ਉਹ ਕੰਮ ਨਾ ਹੋ ਜੇ ਵੀ ਸਾਨੂੰ ਵੀ ਲਾਂਭਾ ਵੀ ਤੇਰਾ ਬੰਦਾ।
ਬਿਲਕੁਲ ਜਾਇਜ਼ ਰੇਟ। ਨਹੀਂ ਜੀ ਨਹੀਂ, ਬਿਲਕੁਲ ਸਾਡਾ ਉਹ ਕੰਮ ਨਹੀਂ ਹੈ, ਸ਼ੁਰੂ ਤੋਂ ਹੀ ਕੰਮ ਨਹੀਂ ਹੈ ਸਾਡਾ ਉਹ।
ਠੀਕ ਹੈ, ਠੀਕ ਹੈ।
ਹਾਂ,
ਲੈ ਮਿੱਤਰੋ, ਜਮਾਂ ਬਾਈ ਹੋਰੀ ਕਹਿੰਦੇ ਜਾਇਜ਼ ਮਾਰਜਨ ਤੇ, ਜਿਹੜੀ ਆਪਾਂ ਅਸੀਂ ਪਹਿਲਾਂ ਵੀ ਗੱਲਾਂ ਕਰੀ ਗਏ, ਜਾਇਜ਼ ਮਾਰਜਨ ਤੇ ਤੁਹਾਨੂੰ ਟਰਬੋ ਮਿਲਣੀ ਆ, ਨਵੀਆਂ ਨਵੀਆਂ ਟਰਬੋ ਮਿਲਣੀਆਂ, ਜਿਵੇਂ ਤੁਸੀਂ ਦੇਖ ਸਕਦੇ ਹੋ ਬ੍ਰਾਂਡ ਨਿਊ ਸਾਰੀਆਂ ਪਈਆਂ।
ਜਾਇਜ਼ ਰੇਟ।
ਤੇ ਬਾਕੀ ਕੋਈ ਵੀ ਗੱਲਬਾਤ ਹੋਰ ਕਰਨੀ ਹੋਵੇ ਬਾਈ ਨਾਲ ਤੁਸੀਂ ਫੋਨ ਤੇ ਕਰ ਸਕਦੇ ਹੋ, ਸਕਰੀਨ ਉੱਪਰ ਨੰਬਰ ਆ ਰਿਹਾ ਜੀ। ਤੇ ਇੱਕ ਵਾਰੀ ਆਪਾਂ ਫੇਰ ਮਾੜਾ ਜਿਹਾ ਐਡਰੈਸ ਦੱਸ ਦਈਏ ਬਾਈ ਜੀ ਆਪਣਾ, ਕਿਹੜੀ ਕਿੱਥੇ ਮਿਲਣਾ ਹੋਵੇ ਤੁਹਾਨੂੰ ਜੀ।
ਮੇਰਾ ਦਸ਼ਮੇਸ਼ ਆਟੋ ਇੰਜੀਨੀਅਰਿੰਗ ਵਰਕਸ, ਨੇੜੇ ਸੁਨਾਮੀ ਗੇਟ, ਮੋਦੀ ਕਾਲਜ, ਪਟਿਆਲਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ ਬਾਈ।
ਠੀਕ ਹੈ, ਸ਼ੁਕਰੀਆ, ਧੰਨਵਾਦ ਜੀ, ਧੰਨਵਾਦ।
ਤੇ ਬਾਈ ਜੀ ਹੁਣ ਅਸੀਂ ਮਿੱਤਰੋ ਤੁਹਾਨੂੰ ਮਿਲਾਉਣੇ ਆ ਇੱਕ ਆਪਣੇ ਏਰੀਏ ਦੇ ਬਾਈ ਹੋਰੀ ਵੀ ਆਏ ਬੈਠੇ ਸੀਗੇ, ਤੇ ਇਹਨਾਂ ਨਾਲ ਮਿਲਾਉਣੇ ਆ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਆਪਣਾ ਸ਼ੁਭ ਨੇਮ ਤੇ ਜੀ ਐਡਰੈਸ ਦੱਸੋ ਜੀ।
ਮੇਰਾ ਨਾਮ ਜੀ ਗੁਰਸੇਵਕ ਸਿੰਘ, ਪਿੰਡ ਮੇਰਾ ਲਾਲ ਬਈ ਹੈ ਜੀ, ਅਤੇ ਆਪਣੀ ਡਿਸਟ੍ਰਿਕਟ ਹੈਗੀ ਸ਼੍ਰੀ ਮੁਕਤਸਰ ਸਾਹਿਬ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ। ਤੇ ਬਾਈ ਹੋਰਾਂ ਦਾ ਫਿਰ ਕਿਵੇਂ ਪਤਾ ਲੱਗਿਆ ਵੀ ਇਹ ਵੀ ਟਰਬੋ ਟਰਬੋ ਵੇਚਦੇ ਆ ਬਾਈ?
ਹਾਂਜੀ। ਉਹ ਯਾਰ ਬਾਈ ਹੋਰਾਂ ਦਾ ਬਸ ਐਂ ਹੀ ਕੰਟੈਕਟ ਹੋ ਗਿਆ ਬਸ ਆਪਣਾ ਫੋਨ 'ਤੇ ਹੀ, ਅਤੇ ਉਹ ਬਾਈ ਹੋਰਾਂ, ਹਾਂ ਭਰੋਸਾ ਸਾਨੂੰ ਸੀਗਾ ਵੀ ਚਲੋ ਬਾਈ ਹੋਰਾਂ ਕੋਲ ਵਧੀਆ ਚੀਜ਼ ਹੈਗੀ, ਆਪਾਂ ਲੈ ਕੇ ਆਵਾਂਗੇ, ਕਿਉਂਕਿ ਹਰੇਕ 'ਚ ਬੰਦੇ 'ਤੇ ਆਪਾਂ ਵਿਸ਼ਵਾਸ ਵੀ ਨਹੀਂ ਨਾ ਕਰ ਸਕਦੇ।
ਠੀਕ ਹੈ, ਭਰੋਸਾ ਸੀਗਾ ਫਿਰ ਇੰਨੀ ਵਾਟ ਆਏ। ਤੁਸੀਂ ਕਿਹੜੇ ਟਰੈਕਟਰ ਨੂੰ ਲਾਉਣੀ ਵੀ ਟਰਬੋ?
ਅਸੀਂ ਲਵਾਉਣੀ ਨਿਊ ਹਾਲੈਂਡ 5500 ਆ ਜੀ ਆਪਣੇ ਕੋਲ।
ਠੀਕ ਹੈ, ਉਹਨੂੰ ਲਾਉਣੀ ਹੈ।
ਹਾਂਜੀ।
ਤੇ ਮੰਨ ਲਓ ਕੀ ਕਹਿੰਦੇ ਬਾਈ ਹੋਰੀ ਵੀ ਵਧੀਆ ਚੱਲੂ ਉਹਦੇ ਤੇ, ਕੋਈ ਪ੍ਰੋਬਲਮ ਤਾਂ ਨਹੀਂ?
ਹਾਂ, ਇਹ ਤਾਂ ਕਹਿੰਦੇ ਬਾਈ ਹੋਰੀ ਕਹਿੰਦੇ ਵਧੀਆ ਪਰਫੋਰਮੈਂਸ ਦੇਊਗਾ, ਕੋਈ ਡੀਜ਼ਲ ਦਾ ਖਰਚਾ ਵੀ ਤੁਹਾਡਾ ਘੱਟ ਜੂਗਾ, ਟਰੈਕਟਰ ਦੀ ਲਾਈਫ ਵੱਧ ਜੂਗੀ।
ਠੀਕ ਹੈ। ਤੇ ਬਾਈ ਉਹ ਆਪਣਾ ਕੰਮ ਕਾਹਦਾ, ਖੇਤੀਬਾੜੀ ਦਾ ਕਿ ਕੀ?
ਹਾਂ, ਖੇਤੀਬਾੜੀ ਦਾ ਕੰਮ ਹੈ ਜੀ ਵੈਸੇ, ਆਪਣਾ ਹੋਰ ਕੰਮ ਹੈ ਨਹੀਂ ਗਾ। ਜਿਸ ਤਰ੍ਹਾਂ ਕੋਈ ਅੱਜ ਕੱਲ੍ਹ ਮੁੰਡੇ ਤਵੀਆਂ ਮੇਲੇ ਲਾਉਂਦੇ ਆ ਜਾਂ ਟਰਾਲੀ ਟਰੂਲੀ, ਉਹ ਆਪਣਾ ਕੰਮ ਹੈ ਨਹੀਂ, ਆਪਣਾ ਖੇਤੀਬਾੜੀ ਦਾ ਸਾਰਾ ਕੰਮ।
ਤਾਂ ਹੀ ਫਿਰ ਆਪਣੇ ਵਰਗੇ ਜੈਨੂਅਨ ਬੰਦੇ ਲੱਭੇ ਤੁਸੀਂ ਹੈਂ।
ਹਾਂਜੀ ਹਾਂਜੀ, ਤਾਂ ਹੀ ਆਪਾਂ ਇਹ ਬੰਦੇ ਲੱਭੇ।
ਠੀਕ ਹੈ ਬਈ ਆਪਣੇ ਵਰਗੇ ਸਾਫ ਸੁਥਰਾ ਤੇ ਆਪਾਂ ਜਿਹੜਾ ਜਿੰਨਾ ਕੁ ਆਪਾਂ ਨੂੰ ਲੋੜ ਆ ਉਨੀ ਕੁ ਬੂਸਟ ਵਾਲੀ ਟਰਬੋ ਲੈ ਕੇ ਜਾਓਗੇ।
ਹਾਂ ਹਾਂ, ਵੀ ਉਨੀ ਕੁ ਬੂਸਟ ਵਾਲੀ ਹੋਵੇ। ਅਗਰ ਆਪਾਂ ਹੁਣ ਲਾਉਣੀ ਆਪਣੇ ਟਰੈਕਟਰ 'ਤੇ 30 ਨੰਬਰ, ਆਪਾਂ ਵੱਡੀ ਲਾ ਦਈਏ, ਉਹ ਆਪਾਂ ਨੂੰ ਸੈੱਟ ਨਾ ਬੈਠੇ, ਫਿਰ ਆਪਾਂ ਨੂੰ ਦੁਬਾਰੇ ਇਹਨਾਂ ਨੂੰ ਕੋਈ ਲਾਂਭਾ ਦੇ ਜੇ, ਫਿਰ ਉਹ ਗਲਤ ਹੋ ਜਾਂਦਾ ਜੀ ਕੰਮ।
ਹਾਂ ਠੀਕ ਹੈ, ਠੀਕ ਹੈ, ਠੀਕ ਹੈ, ਚਲੋ ਵਧੀਆ।
ਹਾਂ, ਤਾਂ ਕਰਕੇ ਆਪਾਂ ਬਾਈ ਹੋਰਾਂ ਕੋਲ ਪਹੁੰਚੇ ਸੀ ਵੀ ਇਹਨਾਂ ਦੇ।
ਠੀਕ ਹੈ। ਤੇ ਰੇਟ ਰੂਟ ਕਿਵੇਂ ਲੱਗਿਆ ਬਾਈ ਹੋਰਾਂ ਦਾ ਜੀ, ਜਾਇਜ਼ ਹੈ?
ਰੇਟ ਵੀ ਜਾਇਜ਼ ਹੀ ਲੱਗਿਆ ਜੀ ਆਪਾਂ ਨੂੰ, ਤਾਂ ਕੋਈ ਜ਼ਿਆਦਾ ਨਹੀਂ ਲੱਗਿਆ।
ਠੀਕ ਹੈ, ਠੀਕ ਹੈ, ਚਲੋ ਵਧੀਆ ਬਾਈ, ਠੀਕ ਹੈ ਜੀ, ਮਿਹਰਬਾਨੀ, ਧੰਨਵਾਦ ਜੀ।
ਹਾਂਜੀ। ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ।
ਤੇ ਮਿੱਤਰੋ ਵੀਡੀਓ ਨੂੰ ਕਰ ਦਿਓ ਸ਼ੇਅਰ ਜੀ, ਕਿਸੇ ਵੀ ਵੀਰ ਨੇ ਟਰਬੋ ਘਰੇ ਬੈਠਿਆਂ ਨੇ ਮੰਗਾਉਣੀ ਹੋਵੇ ਜਾਂ ਇਹਨਾਂ ਤੋਂ ਫਿੱਟ ਕਰਾਉਣੀ ਹੋਵੇ ਤਾਂ ਤੁਹਾਨੂੰ ਫਿੱਟ ਵੀ ਕਰਕੇ ਦੇਣਗੇ, ਪਰ ਤੁਹਾਨੂੰ ਆਉਣਾ ਪਊਗਾ ਜੀ ਪਟਿਆਲੇ ਸੁਨਾਮੀ ਗੇਟ ਦੇ ਕੋਲ। ਤੇ ਬਾਕੀ ਸਕਰੀਨ ਤੇ ਨੰਬਰ ਆ ਰਿਹਾ, ਤੁਸੀਂ ਉੱਥੋਂ ਬਾਈ ਹੋਰਾਂ ਨਾਲ ਕੰਟੈਕਟ ਕਰ ਸਕਦੇ ਹੋ। ਇੱਥੇ ਇਹਨਾਂ ਦੀ ਸ਼ਾਪ ਆ ਜੀ, ਤੇ ਬਾਕੀ ਨਵੀਂ ਸ਼ਾਪ ਕਰ ਰਹੇ ਆ, ਉੱਥੇ ਵੀ ਤੁਹਾਨੂੰ ਮਿਲਾਵਾਂਗੇ ਥੋੜ੍ਹੇ ਦਿਨਾਂ ਦੇ ਵਿੱਚ, ਫੇਰ ਮਾਰਾਂਗੇ ਗੇੜਾ। ਤੇ ਅੱਜ ਆਪਾਂ ਵੀ ਲੈ ਕੇ ਚੱਲੇ ਹਾਂ ਟਰਬੋ ਬਾਈ ਹੋਰਾਂ ਕੋਲੋਂ, ਤੇ ਅੱਗੇ ਤੁਹਾਨੂੰ ਪਰਫਾਰਮੈਂਸ ਦਿਖਾਉਂਦੇ ਰਹਾਂਗੇ ਕਿਵੇਂ ਦੀ ਪਰਫਾਰਮੈਂਸ ਆਉਂਦੀ ਹੈ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।